ਆਓ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਵਾਹਿਗੁਰੂ ਸਾਹਿਬ ਜੀ। ਦੋਹਰਾ। ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ। ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋ ਸਹਾਏ। ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ। ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਨਾਨਕ ਸਭ ਕਿਛ ਤੁਮਰੈ ਹਾਥ ਮੈਂ। ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਏ। ਪਰਮ ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਬਹੁਤ ਸਤਿਕਾਰਯੋਗ ਸਤਸੰਗੀ ਜਨੋ, ਭਾਗਾਂ ਵਾਲੇ ਹਾਂ। ਅਸੀਂ ਸਤਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਸਾਰੇ ਰਲ ਮਿਲ ਕੇ ਸਤਿਗੁਰੂ ਜੀ ਦੀ ਇਲਾਹੀ ਪਾਵਨ ਬਾਣੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਮਹਾਂਵਾਕਾਂ ਦੇ ਸਦਕਾ ਗੁਰਬਾਣੀ ਕੀਰਤਨ ਦੇ ਨਾਲ, ਨਿਤਨੇਮ ਦੇ ਨਾਲ ਰੋਜ਼ਾਨਾ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਸਾਂਝ ਬਣਾਉਂਦੇ ਹਾਂ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚੱਲ ਰਹੇ ਲੜੀਵਾਰ ਸ਼ਲੋਕਾਂ ਦੀ ਵਿਚਾਰਧਾਰਾ ਤੇ ਇਸ ਲੜੀ ਦੇ ਤਹਿਤ ਅਸੀਂ ਨੇ ਤਰਵੰਜਾ ਤੇ ਚੁਰੰਜਾ ਨੰਬਰ, ਤਿਰਵੰਜਾ ਚੁਰੰਜਾ ਨੰਬਰ ਸ਼ਲੋਕ ਦਾ ਪਾਠ ਰਲ ਕੇ ਸ਼ਰਵਣ ਕੀਤਾ ਹੈ। ਆਓ ਜੀ, ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਈਏ। ਦੋਨੇ ਹੱਥ ਜੋੜ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਤੱਕ ਅਸੀਂ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਦੇ ਸ਼ਲੋਕ ਬਵੰਜਾ ਤੱਕ ਵਿਚਾਰ ਕੀਤੀ ਸੀ। ਅੱਜ ਦੇ ਸ਼ਲੋਕ ਦੇ ਸ਼ੁਰੂਆਤ ਦੇ ਵਿੱਚ ਬੋਲ ਆਏ ਦੋਹਰਾ। ਛੰਦ ਦੀ ਚਾਲ ਹੈ। ਕਈ ਵਾਰੀ ਅਸੀਂ ਗੁਰਬਾਣੀ ਦੇ ਵਿੱਚ ਪਿੱਛੇ ਪੜ੍ਹਦੇ ਹਾਂ ਤੇ ਉੱਥੇ ਛੰਦ ਲਫ਼ਜ਼ ਵੀ ਆਉਂਦਾ ਹੈ। ਹੋਰ ਵੀ ਅਨੇਕਾਂ ਹੀ ਇਸ ਕਾਵਿ ਰੂਪੀ ਬਾਣੀ ਨੂੰ ਸਮਝਾਉਣ ਦੇ ਲਈ, ਕਵਿਤਾ ਨੂੰ ਪੂਰੇ ਕਰਨ ਦੇ ਲਈ ਸਤਿਗੁਰੂ ਜੀ ਨੇ ਇਦਾਂ ਦੇ ਬਹੁਤਾਂਤ ਗਿਣਤੀ ਦੇ ਵਿੱਚ ਸ਼ਬਦ ਵਰਤੇ ਨੇ। ਅੱਜ ਦੇ ਅੰਮ੍ਰਿਤਮਈ ਪਾਵਨ ਬੋਲ ਨੇ, ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ। ਪ੍ਰੋਫੈਸਰ ਸਾਹਿਬ ਸਿੰਘ ਨੇ ਜੀ ਇਹਨਾਂ ਸ਼ਲੋਕਾਂ ਦੇ ਬੜੇ ਸੋਹਣੇ ਅਰਥ ਕੀਤੇ ਨੇ ਤੇ ਅਸੀਂ ਪਿਛਲੇ ਸ਼ਲੋਕਾਂ ਦੇ ਵਿੱਚ ਤਕਰੀਬਨ ਵਿਚਾਰਦੇ ਹੀ ਆ ਰਹੇ ਹਾਂ, ਉਹ ਹੀ ਕੰਟੀਨਿਊਸਲੀ ਗੱਲ ਸਤਿਗੁਰੂ ਜੀ ਨੇ ਰੱਖੀ ਸਾਡੇ ਸਾਹਮਣੇ। ਪਹਿਲਾਂ ਇਹਨਾਂ ਨੂੰ ਆਪਾਂ ਦੇਖ ਲਈਏ, ਜਿੱਥੇ ਸਾਹਿਬ ਜੀ ਕਹਿੰਦੇ, ਪ੍ਰਭੂ ਦੇ ਨਾਮ ਤੋਂ ਵਿਛੜ ਕੇ ਜਦੋਂ ਇਨਸਾਨ ਮੋਹ ਮਾਇਆ ਦੀ ਫਾਹੀਆਂ ਦੇ ਵਿੱਚ ਫਸਦਾ ਹੈ, ਜਦੋਂ ਇਸ ਦੇ ਗਲ ਦੇ ਵਿੱਚ ਆਣ ਕੇ ਪੈਂਦੀਆਂ ਨੇ, ਤੇ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜਾ ਆਤਮਿਕ ਬਲ ਹੈ, ਇਸ ਦੇ ਅੰਦਰੋਂ ਜ਼ੋਰ ਹੈ, ਤਾਕਤ ਹੈ, ਉਹ ਖਤਮ ਹੋ ਜਾਂਦੀ ਹੈ। ਜਿਸ ਵੇਲੇ ਬੰਧਨ ਪਏ ਮੋਹ ਮਾਇਆ ਦੇ, ਬਲ ਛੁੱਟ ਕੇ ਉਹ ਖਤਮ ਹੋ ਗਿਆ। ਕਛੂ ਨਾ ਹੋਤ ਉਪਾਏ, ਕੋਈ ਉਪਾਅ ਕੋਈ ਜੁਗਤ ਨਹੀਂ ਹੁਣ ਚੱਲਦੀ। ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋ ਸਹਾਇ। ਹੇ ਨਾਨਕ, ਹੇ ਹਰੀ, ਇਹੋ ਜਿਹੇ ਵੇਲੇ ਤੇਰਾ ਹੀ ਆਸਰਾ ਹੈ। ਜਿਵੇਂ ਤੂੰ ਹਾਥੀ ਦੀ ਸਹਾਇਤਾ ਕੀਤੀ ਸੀ ਤੇਂਦੂਏ ਤੋਂ ਬਚਾਉਣ ਦੇ ਲਈ, ਤੇ ਤੁਸੀਂ ਹੀ ਹੋ ਮੈਨੂੰ ਮੋਹ ਮਾਇਆ ਦੇ ਬੰਧਨਾਂ ਦੇ ਵਿੱਚੋਂ ਕੱਢਣ ਦੇ ਲਈ। ਪਾਤਸ਼ਾਹ, ਮੇਰੀ ਵੀ ਤੇਰੇ ਅੱਗੇ ਅਰਦਾਸ ਹੈ, ਰਹਿਮਤ ਕਰਿਓ, ਮੈਨੂੰ ਵੀ ਮੋਹ ਮਾਇਆ ਦੇ ਬੰਧਨਾਂ ਦੇ ਵਿੱਚੋਂ ਕੱਢ ਦੇ। ਇੱਕੋ ਇੱਕ ਵਸੀਲਾ, ਇੱਕੋ ਇੱਕ ਗੁਰੂ ਦੇ ਦਰ ਦੇ ਉੱਤੇ ਅਰਦਾਸ, ਪਾਤਸ਼ਾਹ ਮੈਂ ਹੋਰ ਥਾਉ ਨਾਹੀ ਜਿਸ ਪੈ ਕਰਉ ਬੇਨੰਤੀ, ਮੇਰਾ ਦੁੱਖ ਸੁੱਖ ਤੁਧ ਹੀ ਪਾਸ। ਇਹ ਇਸ ਪਾਵਨ ਸ਼ਲੋਕ ਦੇ ਜੀ ਜਿਹੜੇ ਅੱਖਰੀ ਅਰਥ ਨੇ। ਥੋੜਾ ਕਰ ਇਹਨਾਂ ਅੰਮ੍ਰਿਤ ਬਚਨਾਂ ਨੂੰ ਵਿਚਾਰਾਂਗੇ, ਵਿਆਖਿਆ ਦੇ ਵਿੱਚ ਆਵਾਂਗੇ ਤੇ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਬਾ ਕਮਾਲ ਦੀ ਵਿਚਾਰ ਦਿੱਤੀ ਹੈ। ਮੈਂ ਹੈਰਾਨ ਹੁੰਦਾ ਹਾਂ ਜੀ ਉਸ ਵੇਲੇ ਜਦੋਂ ਲੋਕਾਂ ਦੇ ਮੂੰਹੋਂ ਇਹ ਬੋਲ ਸੁਣਦਾ ਕਿ ਸਾਡੇ ਘਰ ਖੁਸ਼ੀ ਦਾ ਪ੍ਰੋਗਰਾਮ ਹੈਗਾ ਆ, ਸਾਡੇ ਘਰੇ ਖੁਸ਼ੀ ਵਾਲੇ ਸ਼ਬਦ ਪੜ੍ਹੇ ਜਾਣ। ਸਾਡੇ ਘਰੇ ਵਿਆਹ ਵਾਲਾ ਪ੍ਰੋਗਰਾਮ ਹੈਗਾ ਆ, ਸਾਡੇ ਘਰੇ ਵਿਆਹ ਵਾਲੇ ਸ਼ਬਦ ਪੜ੍ਹੇ ਜਾਣ। ਸਾਡੇ ਘਰੇ ਬੱਚੇ ਦਾ ਜਨਮ ਦਿਨ ਹੈਗਾ, ਬੱਚੇ ਦੇ ਜਨਮ ਦਿਨ ਵਾਲੇ ਸ਼ਬਦ ਪੜ੍ਹੇ ਜਾਣ। ਮਤਲਬ ਕਿ ਕਿਤੇ ਨਾ ਕਿਤੇ ਗੁਰਬਾਣੀ ਨੂੰ ਅਸੀਂ ਵੰਡਣ ਵਾਲੇ ਪਾਸੇ ਆਪਣੇ ਮਾਈਂਡ ਨੂੰ ਸੈੱਟ ਕਰ ਲਿਆ ਤੇ ਉੱਥੇ ਹੀ ਕਤਾਰ ਦੇ ਵਿੱਚ ਸਾਡੇ ਮਨਾਂ ਦੇ ਵਿੱਚ ਗੱਲ ਪਾਈ ਗਈ। ਅਸੀਂ ਸੁਣਦਿਆਂ ਸੁਣਦਿਆਂ ਕਿਤੇ ਨਾ ਕਿਤੇ ਇਸ ਗੱਲ ਨੂੰ ਮੰਨ ਲਿਆ ਕਿ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਬੈਰਾਗਮਈ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਸਮੁੱਚੀ ਬਾਣੀ ਗੁਰੂ ਕੇ ਸਿੱਖ ਨੂੰ ਹਰ ਵੇਲੇ ਚੜ੍ਹਦੀ ਕਲਾ ਦੀ ਦਾਤ ਦਿੰਦੀ ਹੈ ਜੀ। ਇਸ ਗੱਲ ਨੂੰ ਜ਼ਰੂਰ ਸਾਨੂੰ ਆਪਣੀ ਸੁਰਤ ਦੇ ਵਿੱਚ ਵਸਾ ਕੇ ਰੱਖਣਾ ਚਾਹੀਦਾ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਹਰ ਵੇਲੇ ਸਾਡੀ ਸਹਾਇਤਾ ਕਰਦੀ ਹੈ, ਹਰ ਵੇਲੇ ਸਾਡੇ ਸੰਗੀ ਹੈ, ਹਰ ਵੇਲੇ ਸਾਡੇ ਸਹਾਈ ਹੈ। ਇਹ ਗੱਲ ਜ਼ਰੂਰ ਸਾਨੂੰ ਧਿਆਨ 'ਚ ਰੱਖਣੀ ਚਾਹੀਦੀ ਹੈ। ਬਲ ਛੁਟਕਿਓ, ਪਾਵਨ ਬਾਣੀ ਦੇ ਬੋਲ, ਬੰਧਨ ਪਰੇ। ਦੁਨੀਆ ਦੇ ਇਨਸਾਨ ਨੂੰ ਜਿਸ ਵੇਲੇ ਬੰਧਨ ਪੈਂਦੇ ਨੇ, ਦੁਨੀਆ ਦੇ ਬੰਧਨਾਂ ਦੇ ਵਿੱਚ ਜਿਸ ਵੇਲੇ ਇਨਸਾਨ ਫਸਦਾ ਹੈ, ਤਾਕਤਵਰ ਬਹੁਤ ਹੈ, ਸਰੀਰ ਕਰਕੇ ਇਨਸਾਨ ਕੋਲੇ ਕਿਹੜੀ ਤਾਕਤ ਨਹੀਂ ਹੈ। ਧਨ ਦੀ ਵੀ ਤਾਕਤ ਹੈਗੀ ਹੈ, ਰੰਗ ਰੂਪ ਦੀ ਵੀ ਤਾਕਤ ਹੈਗੀ ਹੈ, ਪੈਸੇ ਦੀ ਦੌਲਤ ਦੀ ਵੀ ਤਾਕਤ ਹੈਗੀ ਹੈ, ਰਾਜ ਭਾਗ ਦੀ ਵੀ ਤਾਕਤ ਹੈਗੀ ਹੈ। ਪਰ ਜਦੋਂ ਇਸ ਤਾਕਤਵਰ ਬਾਹਰੋਂ ਦਿਖਦੇ ਇਨਸਾਨ ਦੇ ਮਨ ਦੇ ਉੱਤੇ ਬੰਧਨ ਪੈਂਦੇ ਨੇ ਨਾ, ਮਨ ਕਰਕੇ ਬੰਨਿਆ ਜਾਂਦਾ ਹੈ।
ਤਾਂ ਸਤਿਗੁਰੂ ਜੀ ਕਹਿਣਾ ਕਰਦੇ, ਇਹ ਬਲ, ਇਹ ਜ਼ੋਰ, ਇਹ ਤਾਕਤ ਇਸ ਦੀ ਖਤਮ ਹੋ ਜਾਂਦੀ ਹੈ। ਮੰਨ ਲਓ ਬਈ ਮੈਂ ਐਗਜ਼ਾਮਪਲ ਦਿਆਂ, ਸਰੀਰ ਕਰਕੇ ਕੋਈ ਬੜਾ ਤਗੜਾ ਹੈ, ਸਰੀਰ ਉਸ ਦਾ ਬੜਾ ਸਟਰੋਂਗ ਹੈਗਾ ਹੈ, ਚੋਰੀ ਦੇ ਕੇਸ ਦੇ ਵਿੱਚ ਕਿਤੇ ਫਸ ਜੇ, ਉਹ ਤਾਕਤ ਰਹਿ ਗਈ ਕਿਸੇ ਕੰਮ? ਮੰਨ ਲਓ ਕੋਈ ਵੱਡਾ ਅਫਸਰ ਹੈਗਾ ਹੈ, ਪਾਵਰ ਹੈ ਨਾ ਉਸ ਦੇ ਕੋਲੇ, ਰਿਸ਼ਵਤ ਲੈਂਦਾ, ਬੇਈਮਾਨੀ ਕਰਦਾ ਕਿਤੇ ਫੜਿਆ ਗਿਆ, ਜਿਹੜਾ ਉਹ ਤਾਕਤ ਵਾਲਾ ਹੈਗਾ ਪੱਲੜਾ ਉਸ ਦਾ ਭਾਰੀ, ਖਤਮ ਹੋ ਗਈ ਨਾ ਅੰਦਰੋਂ ਅੰਦਰ ਹੀ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਪਾਵਨ ਬਾਣੀ ਦੇ ਸਦਕਾ ਵੀ ਗੱਲ ਕਹਿਣੀ ਕੀਤੀ, ਭਾਈ ਤੇਰੇ ਕੋਲ ਵੀ ਬੜੀ ਵੱਡੀ ਤਾਕਤ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਮੱਤ ਦੀ, ਅਕਲ ਦੀ, ਸਮਝਣ ਦੀ, ਸੋਚਣ ਦੀ ਬੜੀ ਵੱਡੀ ਦਿੱਤੀ ਹੈ। ਜਦੋਂ ਤੂੰ ਅਗਿਆਨਤਾ ਦੇ ਵਿੱਚ ਫਸ ਗਿਆ, ਕਾਮ ਕ੍ਰੋਧ ਲੋਭ ਮੋਹ ਮੈਂ ਮੇਰੀ ਹੰਕਾਰ ਦੇ ਵਿੱਚ ਆਣ ਕੇ ਫਸ ਗਿਆ ਨਾ, ਇਹ ਸੋਚਣ ਵਾਲੀ ਤੇਰੀ ਬਿਰਤੀ ਹੋਈ ਖਤਮ ਹੋ ਜਾਏਗੀ, ਸਮਝਣ ਵਾਲੇ ਪਾਸੇ ਤੂੰ ਬਿਲਕੁਲ ਹੀ ਡਲ ਬਣ ਜਾਏਗਾ, ਅਕਲ ਬੁੱਧ ਪੱਲੇ ਤੇਰੇ ਕੁਝ ਰਹੀ ਨਹੀਂ ਰਹਿਣੀ। ਕਈ ਵਾਰੀ ਅਸੀਂ ਕਹਿੰਦੇ ਆ ਵੀ ਤੇ ਇੰਨਾ ਸੂਝਵਾਨ ਸਿਆਣਾ, ਤੂੰ ਕਿੱਥੇ ਗਲਤ ਕੰਮਾਂ ਦੇ ਵਿੱਚ ਫਸ ਗਿਆ, ਤੇਰੇ ਤੋਂ ਤਾਂ ਇਹ ਉਮੀਦ ਹੀ ਨਹੀਂ ਸੀ, ਜਿਹੋ ਜਿਹਾ ਤੂੰ ਦਿਖਦਾ ਹੈ, ਜਿਹੋ ਜਿਹੀ ਤੇਰੀ ਬੋਲਣੀ ਹੈ, ਜਿਹੋ ਜਿਹੀ ਤੇਰੀ ਕਰਨੀ ਹੈ, ਭਾਈ ਤੂੰ ਤਾਂ ਇਹੋ ਜਿਹਾ ਦਿਖਦਾ ਹੀ ਨਹੀਂ। ਬੰਧਨ ਪਏ ਨਾ ਕਿਤੇ ਨਾ ਕਿਤੇ ਦੁਨੀਆ ਦੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਗੁਰੂ ਪਿਆਰ ਵਾਲਿਓ ਬੰਧਨਾਂ ਤੋਂ ਸਾਨੂੰ ਮੁਕਤ ਕਰਦੀ ਹੈ। ਗੁਰੂ ਜਿੱਥੇ ਆਪ ਮੁਕਤ ਹੈਗਾ ਹੈ, ਪਿੱਛੇ ਵੀ ਅਸੀਂ ਸ਼ਲੋਕਾਂ ਦੇ ਵਿੱਚ ਇਸ ਵਿਚਾਰ ਨੂੰ ਵਿਚਾਰਿਆ ਸੀ, ਗੁਰੂ ਜਿੱਥੇ ਆਪ ਬੰਧਨਾਂ ਤੋਂ ਮੁਕਤ ਹੈ, ਸਾਨੂੰ ਵੀ ਮੁਕਤ ਕਰਦਾ ਹੈ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਐਸੇ ਗੁਰੂ ਦੀ ਗੱਲ ਜਦੋਂ ਆਏ, ਸਤਿਗੁਰੂ ਜੀ ਕਹਿੰਦੇ ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਸਾਨੂੰ ਤਾਰਨ ਦੀ, ਸਾਨੂੰ ਮੁਕਤ ਕਰਨ ਦੀ ਉਸ ਦੇ ਵਿੱਚ ਸਮਰੱਥਾ ਹੈਗੀ ਹੈ। ਗੱਲ ਇਹ ਹੈ ਵੀ ਅਸੀਂ ਉਸ ਦੀ ਕਰਨੀ ਦੇ ਵਿੱਚ ਚੱਲ ਰਹੇ ਹਾਂ ਕਿ ਨਹੀਂ ਚੱਲਦੇ। ਜਦੋਂ ਦੁਨੀਆ ਦੇ ਬੰਧਨਾਂ ਦੇ ਵਿੱਚ ਪੈਂਦਾ, ਫਿਰ ਪਾਤਸ਼ਾਹ ਜੀ ਕਹਿੰਦੇ ਕੋਈ ਵੀ ਉਪਾਅ ਨਹੀਂ ਹੈ। ਜਦੋਂ ਝੂਠ ਦੇ ਵਿੱਚ ਚੱਲਦਾ, ਜਦੋਂ ਮੈਂ ਮੇਰੀ ਦੇ ਵਿੱਚ ਚੱਲਦਾ, ਜਦੋਂ ਹੰਕਾਰ ਦੇ ਵਿੱਚ ਤੁਰਦਾ, ਫਿਰ ਉੱਥੇ ਕੋਈ ਵੀ ਉਪਾਅ ਨਹੀਂ ਚੱਲਦਾ। ਅੱਗੇ ਗੱਲ ਕਰਦੇ ਸਤਿਗੁਰੂ ਜੀ, ਕਹੋ ਨਾਨਕ ਅਬ ਓਟ ਹਰ। ਅਬ ਓਟ ਹਰ, ਹੁਣ ਓਟ ਹਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਆਸਰਾ, ਗੱਜ ਜਿਉ ਹੋ ਸਹਾਇ। ਇਹ ਇੱਕ ਸਾਖੀ ਹੈ।
ਵੀ ਹਾਥੀ ਨੂੰ ਤੇਂਦੂਏ ਨੇ ਪਕੜਿਆ ਤੇ ਸਮੁੰਦਰ ਵਾਲੇ ਪਾਸੇ ਖਿੱਚਿਆ, ਮਿਥਿਹਾਸਕ। ਤੇ ਉਸ ਵੇਲੇ ਹਾਥੀ ਨੇ ਆਪਣੇ ਨੱਕ ਦੇ ਨਾਲ, ਆਪਣੀ ਸੁੰਡ ਦੇ ਨਾਲ ਕਮਲ ਦਾ ਫੁੱਲ ਪਰਮਾਤਮਾ ਦੇ ਅੱਗੇ ਭੇਟ ਕਰਕੇ ਪੁਕਾਰ ਕੀਤੀ ਤੇ ਪਰਮਾਤਮਾ ਨੇ ਉਸ ਦੀ ਪੁਕਾਰ ਨੂੰ ਸੁਣਿਆ, ਉਸ ਨੂੰ ਬਚਾ ਲਿਆ। ਠੀਕ ਹੈ, ਅਸੀਂ ਸਾਖੀਆਂ ਸੁਣਦੇ ਹਾਂ, ਸਾਨੂੰ ਵੀ ਇੱਥੋਂ ਸਿੱਖਿਆ ਮਿਲਦੀ ਹੈ ਵੀ ਜਿੱਥੇ ਏਡਾ ਬਲਵਾਨ ਹਾਥੀ ਤਾਕਤਵਰ ਝੁਕਣ ਦੀ, ਅਰਦਾਸ ਕਰਨ ਦੀ ਸਮਰੱਥਾ ਰੱਖਦਾ ਹੈ, ਅਸੀਂ ਤੇ ਕੀ ਹਾਂ ਉਹਦੇ ਅੱਗੇ। ਫਿਰ ਵੀ ਸਿੱਖਿਆ ਦੇ ਰੂਪ ਦੇ ਵਿੱਚ ਲੈ ਲਈਏ ਵੀ ਅਸੀਂ ਵੀ ਅਰਦਾਸ ਕਰੀਏ, ਪਾਤਸ਼ਾਹ ਸਾਡੇ ਅੰਦਰ ਤਾਕਤ ਆ ਜੇ, ਸਾਡੇ ਅੰਦਰ ਬਲ ਆ ਜੇ, ਸਾਡੇ ਅੰਦਰ ਜ਼ੋਰ ਆ ਜੇ, ਅਸੀਂ ਨਿਮਰਤਾ ਦੇ ਵਿੱਚ ਆ ਸਕੀਏ, ਅਸੀਂ ਹਰ ਵੇਲੇ ਨੀਵੇਂ ਹੋ ਕੇ ਚੱਲ ਸਕੀਏ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ ਵਾਲਾ ਸਾਡਾ ਸੁਭਾਅ ਬਣ ਜੇ। ਇਹ ਸਾਖੀ ਹੈ ਤੇ ਇੱਥੋਂ ਮੈਂ ਆਪ ਜੀ ਦੇ ਨਾਲ ਇੱਕ ਸਿੱਖਿਆਵਾਚਕ ਗੱਲ ਕਰ ਦਿੱਤੀ। ਤੇ ਥੋੜਾ ਕਰ ਜੇਕਰ ਅਸੀਂ ਇਸ ਨੂੰ ਵਿਚਾਰੀਏ, ਇਹ ਗੱਲ ਉਸ ਸਮੇਂ ਦੀ ਸਾਖੀ ਦੀ ਗੱਲ ਸਾਹਮਣੇ ਰੱਖੀ ਹੈ, ਤੇ ਜੇ ਹੁਣ ਦੀ ਗੱਲ ਕਰੀਏ ਤੇ ਸਾਡੇ ਦੇ ਲਈ ਸਤਿਗੁਰੂ ਜੀ ਕੀ ਖਿਆਲ ਦਿੰਦੇ ਆ? ਕਹੋ ਨਾਨਕ ਅਬ ਓਟ, ਅਬ ਓਟ, ਹੁਣ ਓਟ, ਹੁਣ ਆਸਰਾ, ਹੁਣ ਸਹਾਰਾ ਕਿਹਦੇ ਲਈ? ਸਾਡੇ ਦੇ ਲਈ। ਗੱਜ ਜਿਉ ਹੋ ਸਹਾਇ, ਗੱਜ ਹਾਥੀ, ਬੜਾ ਬਲ ਤਾਕਤ ਹੈਗਾ ਉਸ ਦੇ ਅੰਦਰ, ਪਰ ਜ਼ੋਰ ਜ਼ੋਰ ਦੇ ਉਹ ਲਲਕਾਰੇ ਵੀ ਬੜੇ ਮਾਰਦਾ ਜੀ। ਕਦੋਂ ਮਾਰਦਾ? ਹਾਥੀ ਵਾਲੀ ਮਸਤ ਚਾਲ ਵੀ ਉਸ ਦੇ ਅੰਦਰ ਹੈਗੀ ਹੈ, ਪਰ ਇੱਕ ਕਮੀ ਕਿਤੇ ਨਾ ਕਿਤੇ ਸਤਿਗੁਰੂ ਜੀ ਨੇ ਫੇਰ ਵੀ ਉਹਦੀ ਇਹ ਗੱਲ ਰੱਖੀ ਹੈ ਵੀ ਹੰਕਾਰ ਦਾ ਵੀ ਮੱਤਿਆ ਹੋਇਆ ਹੈ। ਹੁਣ ਸਤਿਗੁਰੂ ਜੀ ਨੇ ਇਹ ਸਾਰੀਆਂ ਗੱਲਾਂ ਦੇਖੋ ਸਾਡੇ ਸਾਹਮਣੇ ਰੱਖੀਆਂ, ਪਰ ਫਿਰ ਨਾਲ ਨਾਲ ਇੱਕ ਖਿਆਲ ਦਿੱਤਾ, ਨਾਲ ਨਾਲ ਇੱਕ ਸਮਝ ਦਿੱਤੀ। ਕਹਿੰਦੇ ਭਾਵੇਂ ਤਾਕਤਵਰ ਹੈ, ਪਰ ਰੇਤ ਦੇ ਵਿੱਚੋਂ ਖੰਡ ਨਹੀਂ ਉਹ ਕੱਢ ਸਕਦਾ। ਖੰਡ ਕੱਢਣ ਦੀ ਰੇਤ ਦੇ ਵਿੱਚੋਂ ਸਮਰੱਥਾ ਜਿਹੜੀ ਚੀਂਟੀ ਨੂੰ, ਉਸ ਕੀੜੀ ਨੂੰ ਦਿੱਤੀ ਹੋਈ ਹੈ, ਉਸ ਹਾਥੀ ਦੇ ਵਿੱਚ ਨਹੀਂ ਹੈ। ਇਹ ਬਿਰਤਾਂਤ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਸਾਨੂੰ ਅਨੇਕਾਂ ਵਾਰ ਮਿਲਣਗੇ, ਪਰ ਜੁਗਤ, ਆਸਰਾ, ਸਹਾਰਾ, ਸਿੱਖਿਆ ਸਾਨੂੰ ਹੀ ਦਿੱਤਾ ਹੈ। ਭਾਈ ਹੰਕਾਰ ਦੇ ਵਿੱਚ ਨਾ ਆਇਓ। ਹਾਥੀ ਤਾਕਤਵਰ ਬਹੁਤ ਹੈਗਾ ਆ, ਪਰ ਕਾਮ ਦੇ ਵਸ ਹੁੰਦਿਆਂ ਹੋਇਆਂ ਆਪਣਾ ਤਾਣ, ਆਪਣਾ ਬਲ, ਆਪਣਾ ਜ਼ੋਰ, ਆਪਣੀ ਤਾਕਤ ਸਭ ਕੁਝ ਹੀ ਖਤਮ ਕਰ ਬੈਠਦਾ ਹੈ। ਬਲ ਹੈਗਾ ਪਰ ਖਤਮ ਹੋ ਗਿਆ।
ਤਾਕਤ ਹੈਗੀ ਹੈ ਉਸ ਦੇ ਅੰਦਰ, ਪਰ ਹੰਕਾਰ ਦੇ ਵਿੱਚ ਆਣ ਕੇ ਜਦੋਂ ਫਣਕਾਰੇ ਮਾਰਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਬਲ ਖਤਮ ਹੋ ਗਿਆ। ਇਨਸਾਨ ਵੀ ਦਾਨ ਪੁੰਨ ਕਰਦਾ ਨਾ, ਹੰਕਾਰ ਦੇ ਵਿੱਚ ਆਣ ਕੇ ਫਿਰ ਨਾਮ ਆਪਣਾ ਵੱਡਾ ਕਰਕੇ ਲਿਖਵਾਉਂਦਾ ਅਖਵਾਉਂਦਾ। ਸਤਿਗੁਰੂ ਜੀ ਕਹਿੰਦੇ ਹਾਥੀ ਦਾ ਇਹ ਹਾਲ, ਉਸ ਨੂੰ ਨਵਾ ਧਵਾ ਦਿੱਤਾ, ਵਧੀਆ ਬੜਾ ਚੰਗਾ ਕਰ ਦਿੱਤਾ, ਪਰ ਫਿਰ ਵੀ ਆਪਣੇ ਉੱਤੇ ਸੁਆਹ ਪਾ ਲਈ। ਦਾਨ ਪੁੰਨ ਕੀਤਾ, ਮੈਂ ਕੀਤਾ। ਸਤਿਗੁਰੂ ਜੀ ਕਹਿੰਦੇ ਨਹੀਂ, ਨਿਮਰਤਾ ਲੈ ਕੇ ਆ, ਸੁਭਾਅ ਰੱਖਣਾ ਹੈ ਆਪਣਾ ਕੀੜੀ ਵਾਲਾ ਰੱਖ, ਸਦਾ ਦੇ ਲਈ ਨਿਮਰਤਾ ਦੇ ਵਿੱਚ ਰਹਿ ਕੇ ਚੱਲੇਗਾ। ਸਤਿਗੁਰੂ ਜੀ ਕਹਿੰਦੇ ਤੇਰੇ ਅੰਦਰੋਂ ਵੀ ਕਾਮ ਵਾਸਨਾ ਵਾਲੀ ਬਿਰਤੀ ਤੋਂ ਹਟ ਗਏ, ਇਸ ਸੁਰਤ ਦੇ ਅੰਦਰ ਚੰਗੇ ਖਿਆਲ, ਚੰਗੀ ਵਿਵੇਕ ਬੁੱਧ ਉਪਜੇਗੀ, ਗੁਰੂ ਤੇਰਾ ਵੀ ਆਸਰਾ ਸਹਾਈ ਬਣੇਗਾ। ਅਬ ਓਟ ਹਰ ਹੁਣ ਆਸਰਾ ਗੁਰੂ ਦੀ ਬਾਣੀ ਦਾ। ਤੇ ਸੱਚ ਕਰਕੇ ਜਾਣਿਓ, ਜਿਸ ਦਾ ਗੁਰੂ ਆਸਰਾ ਸਹਾਰਾ ਬਣ ਜੇ, ਦੁਨੀਆ ਦੇ ਭਾਵੇਂ ਜਿੰਨੇ ਮਰਜ਼ੀ ਬਲ ਬੰਧਨ ਪੈ ਜਾਣ, ਉਹ ਸਤਿਗੁਰੂ ਜੀ ਸਾਹਿਬ ਜੀ ਨੇ ਕਹਿਣਾ ਕੀਤਾ ਵੀ ਉਹ ਬਲ ਬੰਧਨ ਕੁਝ ਵੀ ਨਹੀਂ ਕਰ ਸਕਦੇ। ਉਹਨਾਂ ਬੰਧਨਾਂ ਦੇ ਵਿੱਚ ਫਸਿਆ ਹੋਇਆ ਵੀ ਇਨਸਾਨ ਫਿਰ ਆਜ਼ਾਦ ਰਹਿੰਦਾ ਹੈ। ਸਰੀਰ ਕਰਕੇ ਭਾਵੇਂ ਜਿੰਨਾ ਮਰਜ਼ੀ ਬੰਨਿਆ ਜਾਏ, ਜਕੜਿਆ ਜਾਏ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਗੁਰੂ ਕੇ ਸਿੱਖ ਦਿੱਲੀ ਦੀ ਚਾਂਦਨੀ ਚੌਂਕ ਦੀ ਧਰਤੀ ਦੇ ਉੱਤੇ ਪਿੰਜਰੇ ਦੇ ਵਿੱਚ ਬੰਦ ਨੇ, ਹਕੂਮਤ ਦੀ ਤਾਕਤ ਦੇ ਵਿੱਚ ਉਹਨਾਂ ਦੇ ਸਦਕਾ ਅਸੀਂ ਬੰਨ ਲਾਇਆ ਹੋਇਆ ਹੈ। ਪਰ ਸਤਿਗੁਰੂ ਜੀ ਦੀ ਆਜ਼ਾਦ ਸੋਚ, ਸਤਿਗੁਰੂ ਕੇ ਸਿੱਖਾਂ ਦੇ ਆਜ਼ਾਦ ਵਿਚਾਰ ਉਹਨਾਂ ਨੂੰ ਨਹੀਂ ਕਿਤੇ ਵੀ ਬੰਧਨਾਂ ਦੇ ਵਿੱਚ ਫਾ ਪਾ ਸਕੇ। ਖਿਆਲ ਸੁਰਤੀ ਉੱਚੀ ਜਿਸ ਵੇਲੇ ਹੋ ਜਾਏ, ਦੁਨੀਆ ਦੇ ਬੰਧਨ ਫਿਰ ਜਿੰਨੇ ਮਰਜ਼ੀ ਪੈ ਜਾਣ, ਸਤਿਗੁਰੂ ਜੀ ਕਹਿੰਦੇ ਗੁਰੂ ਗੁਰੂ ਕੇ ਸਿੱਖਾਂ ਦਾ ਕੁਝ ਵੀ ਨਹੀਂ ਵਿਗਾੜ ਸਕਦੇ। ਇਸ ਕਰਕੇ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਿੱਧੇ ਸਿੱਧੇ ਲਫ਼ਜ਼ਾਂ ਦੇ ਵਿੱਚ ਇਹ ਖਿਆਲ ਸਾਡੀ ਝੋਲੀ ਦੇ ਵਿੱਚ ਪਾਇਆ, ਭਾਈ ਅਸੀਂ ਗੁਰੂ ਦਾ ਓਟ ਆਸਰਾ ਲੈਂਦਿਆਂ ਹੋਇਆਂ ਗੁਰੂ ਦੇ ਦਰ ਦੇ ਉੱਤੇ ਆਇਆ, ਨਿਮਰਤਾ ਦੇ ਵਿੱਚ ਰਹਿ ਕੇ ਜੇ ਨਿਮਰਤਾ ਵਾਲਾ ਗੁਣ ਸਿੱਖ ਕੇ ਜ਼ਿੰਦਗੀ ਜਿਉਣ ਲੱਗ ਜਾਵਾਂਗੇ ਨਾ, ਸਾਡੇ ਸਿਰ ਤੇ ਹੰਕਾਰ, ਹਉਮੈ, ਮੈਂ ਮੇਰੀ ਨਹੀਂ ਬੋਲੇਗੀ। ਅਸੀਂ ਹਮੇਸ਼ਾ ਦੇ ਨਿਮਰਤਾ ਦੇ ਵਿੱਚ ਰਹਿਣਾ ਚੰਗਾ ਪਸੰਦ ਕਰਾਂਗੇ। ਇਨਸਾਨ ਹੀ ਹੈ, ਅੱਜ ਆਇਆ ਖਾਲੀ ਹੱਥ ਹੈ, ਜਾਣਾ ਖਾਲੀ ਹੱਥ ਹੈ, ਤੇ ਦੁਨੀਆ ਦੇ ਮਟੀਰੀਅਲ ਇਕੱਠਾ ਕਰਕੇ ਕਹਿੰਦਾ ਸਭ ਕੁਝ ਮੇਰਾ ਹੈਗਾ, ਕੁਝ ਵੀ ਨਹੀਂ ਹੈ। ਸਰੀਰ ਵੀ ਆਪਣਾ ਨਹੀਂ ਹੈ, ਜਿਸ ਨੂੰ ਸਾਜਣ ਸਵਾਰਨ ਦੇ ਉੱਤੇ ਦਿਨ ਰਾਤ ਖਾਣ ਪੀਣ ਵਧਣ ਫੁੱਲਣ ਵਾਲੇ ਪਾਸੇ ਹਰ ਇੱਕ ਪਾਸੇ ਯਤਨ ਹੀਲਾ ਕਰਦਾ ਹੈ, ਕੁਝ ਵੀ ਨਹੀਂ ਹੈ। ਪਰ ਪਾਤਸ਼ਾਹ ਜੀ ਕਹਿੰਦੇ ਫਿਰ ਵੀ ਕਹਿੰਦਾ ਮੇਰਾ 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 ਮੇਰਾ, ਕਹਿੰਦੇ ਇਹਨੇ ਵੀ ਨਹੀਂ ਹੋਣਾ ਸਹਾਈ।
ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸਦਾ ਦੇ ਲਈ ਸਹਾਈ ਹੈ, ਉਸ ਦਾ ਆਸਰਾ ਤੱਕ। ਅਗਲਾ ਸ਼ਲੋਕ ਸਤਿਗੁਰੂ ਜੀ ਕਹਿੰਦੇ, ਬਲ ਹੋਆ ਬੰਧਨ ਛੁੱਟੇ, ਸਭ ਕਿਛ ਹੋਤ ਉਪਾਏ। ਬਲ ਹੋਆ, ਸਮਝ, ਅਕਲ, ਬੁੱਧ ਜਿਸ ਵੇਲੇ ਆ ਗਈ, ਗੁਰੂ ਦੀ ਮੱਤ ਮੇਰੇ ਹਿਰਦੇ ਵਿੱਚ ਪਾਤਸ਼ਾਹ ਜਿਸ ਵੇਲੇ ਤੁਹਾਡੀ ਰਹਿਮਤ ਦੇ ਸਦਕਾ ਆਣ ਵਸੀ, ਬੰਧਨ ਛੁੱਟੇ, ਦੁਨੀਆ ਦੇ ਸਾਰੇ ਦੇ ਸਾਰੇ ਹੀ ਬੰਧਨ ਖਤਮ ਹੋ ਗਏ। ਦੁਨੀਆ ਦੇ ਖਿਆਲਾਂ ਦੇ ਵਿੱਚੋਂ ਮੈਂ ਸਦਾ ਦੇ ਲਈ ਨਿਕਲ ਗਿਆ। ਬਲ ਹੁਆ ਬੰਧਨ ਛੁੱਟੇ, ਸਭ ਕਿਛ ਹੋਤ ਉਪਾਏ। ਗੁਰੂ ਨੇ ਹਰ ਇੱਕ ਪਾਸਿਓਂ ਮੈਨੂੰ ਨਿਕਲਣ ਦੇ ਲਈ ਰਾਹ ਰਸਤੇ ਦਿਖਾ ਦਿੱਤੇ। ਗੁਰੂ ਨੇ ਮੈਨੂੰ ਹਰ ਇੱਕ ਪਾਸਿਓਂ ਦਰਵਾਜ਼ਾ ਖੋਲ ਦਿੱਤਾ। ਸਤਿਗੁਰੂ ਜੀ ਦੀ ਬਾਣੀ ਦਾ ਓਟ ਆਸਰਾ ਤੱਕੇਂਗਾ ਭਾਈ, ਕਾਮ ਵਰਗੀਆਂ ਬਿਰਤੀਆਂ, ਅਹੰਕਾਰ ਵਰਗੀਆਂ ਬਿਰਤੀਆਂ ਤੋਂ ਤੂੰ ਸਦਾ ਦੇ ਲਈ ਛੁੱਟ ਜਾਏਗਾ। ਬੇਈਮਾਨੀ ਤੋਂ, ਠੱਗੀ ਤੋਂ ਹਮੇਸ਼ਾ ਦੇ ਲਈ ਦੂਰ ਹੋ ਜਾਵੇਂਗਾ। ਸਤਿਗੁਰੂ ਬੰਧਨ ਤੋੜਦਾ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਵੈਸੇ ਸਾਖੀ ਅਸੀਂ ਬੜਾ ਜ਼ਿਕਰ ਕਰਦੇ ਹਾਂ ਤੇ ਚੱਲਦਾ ਹੀ ਹੈ, ਉਹ ਪ੍ਰਕਰਨ ਆਉਂਦਾ ਉਹੋ ਜਿਹਾ ਤੇ ਗੱਲ ਵੀ ਹੋ ਜਾਂਦੀ ਹੈ। ਸੱਜਣ ਠੱਗ ਵਰਗੇ ਵੀ ਅਨੇਕਾਂ ਹੀ ਦੇ ਬੰਧਨ ਤੋੜੇ ਸਤਿਗੁਰੂ ਨੇ। ਹੋਰ ਵੀ ਜਿਹੜੇ ਫਸੇ ਹੋਏ ਸੀ ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਤੱਕ, ਅਨੇਕਾਂ ਹੀ ਆਪਣੇ ਆਪ ਨੂੰ ਚਤਰ, ਸਿਆਣੇ, ਗਿਆਨੀ, ਬਲਵਾਨ ਅਖਵਾਉਣ ਵਾਲੇ ਸਨ। ਜਦੋਂ ਗੁਰੂ ਦਾ ਸ਼ਬਦ, ਗੁਰੂ ਦਾ ਬਚਨ, ਗੁਰੂ ਦਾ ਖਿਆਲ ਹਿਰਦੇ ਵਿੱਚ ਆਣ ਕੇ ਵਸਿਆ, ਸਾਰੇ ਦੇ ਸਾਰੇ ਟੁੱਟ ਗਏ। ਪਾਤਸ਼ਾਹ ਸੀ ਤੇ ਭਰਮ ਦੇ ਵਿੱਚ ਹੀ ਸੀਗੇ, ਭੁਲੇਖੇ ਦੇ ਵਿੱਚ ਹੀ ਸੀਗੇ, ਦਰਅਸਲ ਗੱਲ ਹੀ ਕੁਝ ਹੋਰ ਨਿਕਲੀ ਹੈ। ਹੁਣ ਸਾਨੂੰ ਵੀ ਕਿਤੇ ਨਾ ਕਿਤੇ ਦੁਨਿਆਵੀ ਤੌਰ ਦੇ ਉੱਤੇ ਬੰਧਨ ਪਏ ਹੋਏ ਨੇ, ਟਾਈਮ ਦੇ, ਸਮੇਂ ਦੇ, ਦਿਨ ਦੇ, ਬਾਰ ਦੇ, ਤਾਗੇ ਤਵੀਤਾਂ ਦੇ, ਨਜ਼ਰ ਲੱਗਣ ਦੇ ਬੰਧਨ ਪਏ ਹੋਏ ਨੇ ਜੀ। ਇਹਨਾਂ ਬੰਧਨਾਂ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਵੀ ਫਸੇ ਪਏ ਆ। ਰੱਬ ਨੇ ਸਾਬਤ ਸੂਰਤ ਬਣਾਇਆ, ਕਿਸੇ ਪਾਸਿਓਂ ਕੋਈ ਕਮੀ ਘਾਟ, ਕੋਈ ਮਤਲਬ ਕਿ ਊਣਤਾਈ ਰੱਖੀ ਹੋਈ ਨਹੀਂ ਹੈ, ਸਾਰੇ ਪਾਸਿਓਂ ਹੀ ਇਨਸਾਨ ਨੂੰ ਪੂਰਾ ਕੀਤਾ ਹੋਇਆ ਹੈ। ਪਰ ਅਸੀਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਬੰਧਨਾਂ ਵਾਲੀ ਫਾਹੀ ਦੇ ਵਿੱਚ ਫਸਾ ਕੇ ਰੱਖਿਆ ਹੋਇਆ ਹੈ। ਗੁਰੂ ਜੀ ਕੱਢਦੇ ਨੇ ਇਹਨਾਂ ਦੇ ਵਿੱਚੋਂ। ਸਾਹਿਬ ਜੀ ਰਹਿਮਤ ਕਰਦੇ, ਪਾਤਸ਼ਾਹ ਤੇਰੀ ਬੁੱਧ, ਤੇਰੀ ਅਕਲ, ਤੇਰੀ ਸਮਝ ਜਦੋਂ ਮੇਰੇ ਹਿਰਦੇ ਵਿੱਚ ਆਣ ਕੇ ਵਸੀ, ਸਾਰੇ ਦੇ ਸਾਰੇ ਹੀ ਬੰਧਨ ਛੁੱਟ ਗਏ। ਸਤਿਗੁਰ ਬੰਧਨ ਤੋੜ ਨਿਰਾਰੇ, ਜਿੱਥੇ ਸਤਿਗੁਰੂ ਨੇ ਸਾਰੇ ਦੇ ਸਾਰੇ ਹੀ ਬੰਧਨ ਤੋੜਤੇ, ਕਿਰਪਾ ਕਰਕੇ ਮਿਹਰ ਭਰਿਆ ਹੱਥ ਰੱਖਦਿਆਂ ਹੋਇਆਂ ਆਪ ਉਸਨੇ ਰੱਖ ਲਿਆ। ਸਭ ਕਿਛ ਹੋਤ ਉਪਾਏ, ਹੁਣ ਸੱਚੇ ਪਾਤਸ਼ਾਹ ਮੈਂ ਤੇਰੇ ਨਾਲ ਜੁੜਨ ਦੇ ਲਈ ਹਰ ਇੱਕ ਪਾਸੇ ਉਪਾਅ ਕਰਦਾ ਹਾਂ, ਤੁਸੀਂ ਮੈਨੂੰ ਰਹਿਮਤ ਕਰਿਓ, ਮੈਂ ਇਸ ਜੁਗਤ ਯਤਨ ਦੇ ਸਦਕਾ ਤੁਹਾਡੇ ਚਰਨਾਂ ਦੇ ਨਾਲ ਜੁੜਦਾ ਰਵਾਂ। ਨਾਨਕ ਸਭ ਕੁਛ ਤੁਮਰੇ ਹਾਥ ਮੈਂ। ਸੱਚੇ ਪਾਤਸ਼ਾਹ ਸਾਡੇ ਹੱਥ ਦੇ ਵਿੱਚ ਕੀ ਹੈ? ਕੁਝ ਵੀ ਨਹੀਂ ਹੈ। ਸਾਡੇ ਹੱਥ ਦੇ ਵਿੱਚ ਕੁਝ ਵੀ ਨਹੀਂ ਹੈ, ਸਭ ਕੁਝ ਤੇਰੇ ਹੱਥ ਦੇ ਵਿੱਚ ਹੀ ਹੈ। ਤੁਮ ਹੀ ਹੋਤ ਸਹਾਇ, ਹਰ ਥਾਂ ਦੇ ਉੱਤੇ ਸਹਾਈ ਤੁਸੀਂ ਹੋਣ ਵਾਲੇ ਹੋ। ਚਾਰ ਦਿਨਾਂ ਦੀ ਇਨਸਾਨ ਦੇ ਕੋਲੇ ਧਨ ਦੌਲਤ, ਰਾਜਨੀਤੀ ਪਾਰਟੀ ਜਾਂ ਹੋਰ ਕੋਈ ਸੱਤਾ, ਹੋਰ ਕੋਈ ਕਾਰਗੁਜ਼ਾਰੀ ਆ ਜਾਂਦੀ ਹੈ, ਇਨਸਾਨ ਚੌਧਰੀ ਬਣਦਾ ਉਸ ਚੀਜ਼ ਦਾ। ਪਰ ਪਾਤਸ਼ਾਹ ਜੀ ਕਹਿੰਦੇ ਨਹੀਂ, ਹੈਗਾ ਸਭ ਕੁਝ ਤੇਰੇ ਹੱਥ ਦੇ ਵਿੱਚ ਹੀ ਹੈ। ਤੂੰ ਚਾਹੇ ਤੇ ਕੀੜੇ ਨੂੰ ਵੀ ਬਾਦਸ਼ਾਹੀ ਦੇ ਸਕਦਾ ਹੈ, ਤੇ ਜੇ ਤੂੰ ਚਾਹੇ ਤੇ ਬਾਦਸ਼ਾਹ ਨੂੰ ਵੀ ਕੀੜਾ ਬਣਾ ਸਕਦਾ ਹੈ। ਇਹ ਹੈਗੀ ਆ ਉਸ ਦੇ ਅੰਦਰ ਤਾਕਤ। ਤੇ ਐਸੀਆਂ ਘਟਨਾਵਾਂ ਸੰਸਾਰ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਵੀ ਵਾਪਰਦੀਆਂ ਨੇ। ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜੇ ਵੱਡੇ ਧਨੀ ਧਨਾਢ ਆਪਣੇ ਆਪ ਨੂੰ ਅਖਵਾਉਣ ਵਾਲੇ ਨੇ, ਅੱਜ ਦੇ ਸਮੇਂ ਦੇ ਵਿੱਚ ਵੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਘਟਨਾਵਾਂ ਵਾਪਰਦੀਆਂ ਨੇ। ਜਦੋਂ ਤੱਕ ਕੱਲ੍ਹ ਨੂੰ ਨਿਮਾਣੇ ਜੇ ਸੀਗੇ, ਗਰੀਬ ਜੇ ਸੀਗੇ, ਦਿਖਦੇ ਸੀਗੇ, ਬੜਾ ਪਿਆਰ ਬੜਾ ਸਨੇਹ ਸੀਗਾ, ਜਦੋਂ ਮਾਲਕ ਨੇ ਚਾਰ ਦਾਤਾਂ ਦੇ ਦਿੱਤੀਆਂ, ਬੋਲਣ ਦਾ, ਚਾਲਣ ਦਾ, ਮਤਲਬ ਕਿ ਆਪਣਿਆਂ ਦੇ ਨਾਲ ਗੱਲਬਾਤ ਕਰਨ ਦਾ ਤਰੀਕਾ ਖਤਮ ਹੋ ਗਿਆ, ਇੱਥੋਂ ਤੱਕ ਕਿ ਪਛਾਣੋਂ ਤੱਕ ਵੀ ਮੁੱਕਰ ਗਏ। ਪਰ ਜਦੋਂ ਉਹ ਹੀ ਪਰਿਵਾਰਾਂ ਦੇ ਉੱਤੇ ਦੁਬਾਰਾ ਫੇਰ ਬਿਪਤਾ ਪਈਆਂ, ਫਿਰ ਰੱਬ ਚੇਤੇ ਆਇਆ ਕਿ ਅਸੀਂ ਭੁੱਲ ਬੈਠੇ ਸੀਗੇ, ਅਸੀਂ ਭੁੱਲ ਗਏ ਸੀਗੇ। ਇਦਾਂ ਹੀ ਹੁੰਦਾ ਇਨਸਾਨ ਦੀ ਜ਼ਿੰਦਗੀ ਦੇ ਵਿੱਚ, ਦੁੱਖ ਜਦੋਂ ਪੈਂਦਾ ਹੈ ਫਿਰ ਰੱਬ ਰੱਬ ਕਰਦਾ ਹੈ, ਜਦੋਂ ਸੁੱਖ ਆਉਂਦਾ ਹੈ ਫਿਰ ਕਹਿੰਦਾ ਸਭ ਕੁਛ ਹੀ ਹੁਣ ਇਹੋ ਹੀ ਹੈ। ਨਹੀਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੇ ਕਹਿਣਾ ਕੀਤਾ ਹੈਗਾ ਉਸ ਦੇ ਹੱਥ ਦੇ ਵਿੱਚ ਸੁੱਖ ਵੀ ਤੇ ਦੁੱਖ ਵੀ। ਗੱਲ ਇਹ ਹੈ ਵੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਲੈ ਕੇ ਚੱਲ ਰਹੇ ਹਾਂ। ਸੁੱਖ ਦੇ ਲਈ ਸਾਡੇ ਕੋਲੇ ਯਤਨ ਤਰੀਕੇ ਬਹੁਤ ਨੇ, ਦੁੱਖ ਦੇ ਲਈ ਯਤਨ ਤਰੀਕਾ ਕੋਈ ਨਹੀਂ ਹੈ। ਉਸ ਵੇਲੇ ਸਾਡੀ ਕੋਈ ਤਿਆਰੀ ਨਹੀਂ ਹੈ। ਤੇ ਸਾਹਿਬ ਜੀ ਕਹਿੰਦੇ ਕਰੀਏ ਯਤਨ ਹੀਲਾ। ਬੜਾ ਅਨਮੋਲਕ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੇ ਸਾਡੀ ਝੋਲੀ ਦੇ ਵਿੱਚ ਪਾਇਆ, ਪੈਂਤੀ ਮਹਾਂਪੁਰਖਾਂ ਨੇ ਪਾਇਆ, ਗੁਰੂ ਸਾਹਿਬਾਨ ਨੇ ਪਾਇਆ ਹੈ। ਐਡਾ ਬੇਸ਼ੁਮਾਰ ਖਜ਼ਾਨਾ ਕਿਸੇ ਕੌਮ ਦੀ ਝੋਲੀ ਦੇ ਵਿੱਚ ਹੈ ਨਹੀਂ ਜਿੱਦਾਂ ਸਾਡੀ ਝੋਲੀ ਦੇ ਵਿੱਚ ਹੈਗਾ ਆ। ਪਰ ਨਾ ਸਮਝੀ ਸਾਡੀ ਆ, ਆਪਣੇ ਵਾਲੇ ਹੀ ਪੜ੍ਹ ਕੇ ਰਾਜੀ ਨਹੀਂ ਨੇ।
ਆਪਣੇ ਵਾਲੇ ਸਮਝ ਕੇ ਖੁਸ਼ ਨਹੀਂ ਨੇ, ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਕੇ ਰਾਜੀ ਨਹੀਂ ਨੇ। ਜੇ ਅਸੀਂ ਜੋੜਦੇ ਆ, ਬੋਲਦੇ ਆ, ਭਾਈ ਸਾਹਿਬ ਜੀ ਏਦਾਂ ਨਾ ਕਿਹਾ ਕਰੋ, ਬੱਚੇ ਬੱਚਿਆਂ ਦੀ ਗੱਲ ਨਾ ਕਰਿਆ ਕਰੋ। ਇੱਕ ਦਿਨ ਕਿਹਾ ਸੀਗਾ, ਮੈਂ ਕਿਹਾ ਬੱਚਿਆਂ ਨੂੰ ਮੋਬਾਈਲ ਫੋਨਾਂ ਤੋਂ ਦੂਰ ਕਰ ਲਓ, ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਲਓ। ਜਿੱਥੇ ਮਾਂ ਹੱਥ ਦੇ ਵਿੱਚ ਮੋਬਾਈਲ ਫੋਨ ਫੜ ਕੇ ਬੈਠੀ ਆ, ਪਿਓ ਹੱਥ ਦੇ ਵਿੱਚ, ਭਰਾ ਫੜ ਕੇ ਬੈਠਾ ਹੈ, ਤੇ ਬਾਕੀ ਦਿਆਂ ਨੇ ਵੀ ਫੜਨਾ ਹੀ ਨੇ, ਤੇ ਬੱਚੇ ਵੀ ਉਹੀ ਕੁਝ ਦੇਖਣਗੇ। ਜੇ ਮਾਂ ਦੇ ਹੱਥ ਦੇ ਵਿੱਚ ਗੁਟਕਾ ਹੋਏਗਾ ਤੇ ਬੱਚੇ ਨੇ ਵੀ ਸੁਭਾਵਿਕ ਗੱਲ ਹੈ ਵੀ ਉਹੀ ਦੇਖਣਾ ਹੈ। ਤੇ ਪਰ ਗੁਟਕੇ ਵੀ ਸਾਡੇ ਘਰੋਂ ਮੁੱਕ ਗਏ, ਉਹ ਵੀ ਅਸੀਂ ਗੁਰਦੁਆਰੇ ਚੜਾ ਦਿੱਤੇ। ਤੇ ਫਿਰ ਕਿੱਥੋਂ ਅਸੀਂ ਕਹਾਂਗੇ, ਆਸ ਰੱਖਾਂਗੇ? ਇਹ ਨਹੀਂ ਰੱਖੀ ਜਾ ਸਕਦੀ। ਸਤਿਗੁਰੂ ਜੀ ਨੇ ਕਹਿਣਾ ਕੀਤਾ ਹੈਗਾ ਤੇ ਸਭ ਕੁਝ ਵਾਹਿਗੁਰੂ ਪਰਮੇਸ਼ਰ ਜੀ ਉਹ ਤੁਹਾਡੇ ਹੱਥ ਦੇ ਵਿੱਚ ਹੀ ਹੈ, ਤੁਸੀਂ ਚਾਹੋ ਤੇ ਕੀ ਨਹੀਂ ਹੋ ਸਕਦਾ, ਸਭ ਕੁਝ ਹੀ ਹੋ ਸਕਦਾ ਹੈ। ਇਨਸਾਨ ਗੁਰੂ ਦੇ ਹੁਕਮ ਦੇ ਵਿੱਚ ਚੱਲਣ ਦੇ ਲਈ ਤਿਆਰ ਨਹੀਂ ਹੈ। ਨਾਨਕ ਸਭ ਕੁਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਇ। ਸੱਚੇ ਪਾਤਸ਼ਾਹ ਰਹਿਮਤ ਕਰਿਓ, ਹਰ ਵੇਲੇ ਸਹਾਈ ਹੋਇਓ। ਅਸੀਂ ਤੇਰੇ ਦਰ ਦੇ ਉੱਤੇ ਸਦਾ ਦੇ ਲਈ ਅਰਦਾਸ ਕਰਦੇ ਰਹੀਏ। ਪਾਤਸ਼ਾਹ ਸਾਡੀ ਝੋਲੀ ਦੇ ਵਿੱਚ ਨਿਮਰਤਾ ਦੀ ਦਾਤ ਪਾਇਓ, ਮੈਂ ਮੇਰੀ ਹੰਕਾਰ ਨੂੰ ਛੱਡ ਕੇ ਅਸੀਂ ਵੀ ਤੇਰੇ ਦਰ ਦੇ ਉੱਤੇ ਅਰਦਾਸ ਕਰੀਏ। ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰੱਖੋ ਪ੍ਰਭੂ ਨਾਨਕ ਦੇ ਕਰ ਹੱਥ। ਪਾਤਸ਼ਾਹ ਸਾਨੂੰ ਵੀ ਡੋਲਣੋਂ ਬਚਾ ਲਿਓ, ਅਸੀਂ ਵੀ ਕਾਮ ਕ੍ਰੋਧ ਮੈਂ ਮੇਰੀ ਦੇ ਵਿੱਚ ਚੱਕਰਾਂ ਦੇ ਵਿੱਚ ਨਾ ਪਈਏ। ਇਹ ਚਾਰ ਛਿੱਲੜਾਂ ਕਰਕੇ ਅਸੀਂ ਵੀ ਮੈਂ ਮੇਰੀ ਨਾ ਕਰੀਏ। ਇੱਥੋਂ ਤੱਕ ਅਸਾਂ ਨੇ ਜੀ ਅੱਜ ਚੁਰੰਜਾ ਸ਼ਲੋਕ, ਚੁਰੰਜਾ ਸ਼ਲੋਕ ਕੀਤੇ ਨੇ। ਕੱਲ ਦਾ ਦਿਨ ਬੁੱਧਵਾਰ, ਪਰਸੋਂ ਦੇ ਦਿਨ ਅਸੀਂ ਸ਼ਲੋਕਾਂ ਦੀ ਸੰਪੂਰਨਤਾ ਕਰਾਂਗੇ। ਆਪ ਸਭਨਾਂ ਨੂੰ ਬੇਨਤੀ, ਸਭਨਾਂ ਨੇ ਹਾਜ਼ਰੀ ਭਰਨੀ। ਆਓ ਇੱਕ ਵਾਰੀ ਨਾ ਪਾਵਨ ਬਚਨਾਂ ਦਾ ਸਾਰੇ ਰਲ ਮਿਲ ਕੇ ਪਾਠ ਕਰ ਲਈਏ ਜੀ। ਬਲ ਛੁੱਟ ਕਿਉ ਬੰਧਨ ਪਰੇ, ਬਲ ਛੁੱਟ ਕਿਉ ਬੰਧਨ ਪਰੇ,
ਬੰਧਨ ਪਰੇ, ਬਲ ਛੁਟ ਕਿਉ ਬੰਧਨ ਪਰੇ।
ਕਛੂ ਨਾ ਹੋਤ ਉਪਾਏ, ਕਛੂ ਨਾ ਹੋਤ ਉਪਾਏ।
ਨ ਹੋਤ ਉਪਾਏ, ਕਛੂ ਨ ਹੋਤ ਉਪਾਏ।
ਕਹੋ ਨਾਨਕ ਅਬ ਓਟ ਹਰ, ਕਹੋ ਨਾਨਕ ਅਬ ਓਟ ਹਰ।
ਨਾਨਕ ਅਬ ਓਟ ਹਰ, ਕਹੋ ਨਾਨਕ ਅਬ ਓਟ ਹਰ।
ਗੱਜ ਜਿਉ ਹੋ ਸਹਾਏ, ਗੱਜ ਜਿਉ ਹੋ ਸਹਾਏ।
ਸਹਾਇ, ਗਜ ਜਿਉ ਹੋ ਸਹਾਇ।
ਬਲ ਹੋਆ ਬੰਧਨ ਛੁਟੇ, ਬਲ ਹੋਆ ਬੰਧਨ ਛੁਟੇ।
ਬਲ ਹੋਆ ਬੰਧਨ ਛੁਟੇ, ਬਲ ਹੋਆ ਬੰਧਨ ਛੁਟੇ।
ਸਭ ਕਿਛ ਹੋਤ ਉਪਾਏ, ਸਭ ਕਿਛ ਹੋਤ ਉਪਾਏ।
ਸਭ ਕਿਛ ਹੋਤ ਉਪਾਏ, ਸਭ ਕਿਛ ਹੋਤ ਉਪਾਏ।
ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਨਾਨਕ ਸਭ ਕਿਛ ਤੁਮਰੈ ਹਾਥ ਮੈਂ।
ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਨਾਨਕ ਸਭ ਕਿਛ ਤੁਮਰੇ ਹਾਥ ਮੈਂ।
ਤੁਮ ਹੀ ਹੋਤ ਸਹਾਏ, ਤੁਮ ਹੀ ਹੋਤ ਸਹਾਏ।
ਹੋਤ ਸਹਾਇ, ਤੁਮ ਹੀ ਹੋਤ ਸਹਾਇ।
ਤੁਮ ਹੀ ਹੋਤ ਸਹਾਏ, ਤੁਮ ਹੀ ਹੋਤ ਸਹਾਏ।
ਹੋਤ ਸਹਾਇ, ਤੁਮ ਹੀ ਹੋਤ ਸਹਾਇ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਕਰ ਨੌ ਨਿਧ ਆਵੈ ਧਾਇ, ਕਰ ਨੌ ਨਿਧ ਆਵੈ ਧਾਇ।
ਨਿਧ ਆਵੈ ਧਾਇ, ਕਰ ਨੌ ਨਿਧ ਆਵੈ ਧਾਇ।
ਕਰ ਨੌ ਨਿਧ ਆਵੈ ਧਾਇ, ਕਰ ਨੌ ਨਿਧ ਆਵੈ ਧਾਇ।
ਨੌ ਨਿਧ ਆਵੈ ਧਾਇ, ਹਰ ਨੌ ਨਿਧ ਆਵੈ ਧਾਇ।
ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਬੋਲ ਸਾਹਿਬ ਜੀ ਦੇ। ਅਖੀਰ ਵਿੱਚ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਕਲੀ ਮਹੱਲਾ ਤੀਜਾ, ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।